ਹੈਲੋ एवਰੀਵਨ, ਕਿਵੇਂ ਹੋ ਸਾਰੇ? ਅੱਜ ਅਸੀਂ ਨਿਊ ਟੌਪਿਕ ਲੈ ਕੇ ਆਏ ਹਾਂ, ਦਇਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ। ਕਿਸੇ ਲਈ ਅਸੀਂ ਮਨ ਕਰਕੇ ਦਇਆ ਕਰਦੇ ਹਾਂ, ਤਨ ਕਰਕੇ ਕਰਦੇ ਹਾਂ, ਐਜੂਕੇਸ਼ਨ ਰਾਹੀਂ ਕਰਦੇ ਹਾਂ, ਖਿਮਾ ਕਰਦੇ ਹਾਂ। ਤੇ ਅਸੀਂ ਇਸ ਵੀਡੀਓ ਵਿੱਚ ਦੱਸਾਂਗੇ ਕਿ ਦਇਆ ਕਿੰਨੇ ਪ੍ਰਕਾਰ ਦੀ ਹੈਗੀ ਹੈ। ਨੰਬਰ ਇੱਕ, ਸਾਡੇ ਜਾਂ ਤੁਹਾਡੇ ਰਾਹੀਂ ਕਿਸੇ ਵੀ ਸਰੀਰ ਨੂੰ ਸੁੱਖ ਮਿਲ ਜਾਵੇ, ਚਾਹੇ ਉਹ ਐਜੂਕੇਸ਼ਨ ਹੋਵੇ, ਮਾਇਆ ਹੋਵੇ, ਕੱਪੜੇ ਰਾਹੀਂ ਦਇਆ ਕੀਤੀ ਜਾ ਸਕਦੀ ਹੈ। ਸਾਡੀ ਸਮਰੱਥਾ ਜਿੰਨੀ ਵੀ ਹੈ, ਉਸ ਦੇ ਹਿਸਾਬ ਨਾਲ ਅਸੀਂ ਦਇਆ ਕਰ ਸਕਦੇ ਹਾਂ। ਨੰਬਰ ਦੋ, ਬੋਲਾਂ ਰਾਹੀਂ ਦਇਆ। ਕਿਸੇ ਨੂੰ ਅਸੀਂ ਮਿੱਠੇ ਬੋਲ ਬੋਲਦੇ ਹਾਂ, ਬੋਲਾਂ ਰਾਹੀਂ ਦਇਆ। ਪੈਸਾ ਨਹੀਂ ਵੀ ਹੈ ਤਾਂ ਵੀ ਦਇਆ ਕੀਤੀ ਜਾ ਸਕਦੀ ਹੈ। ਨੰਬਰ ਤਿੰਨ, ਜੇ ਕੋਈ ਵਿਅਕਤੀ ਸਰੀਰ ਰਾਹੀਂ ਰੋਗੀ ਹੈ, ਸਰੀਰ ਕਰਕੇ ਦੁਖੀ ਹੈ, ਉਸ ਦੀ ਦਇਆ ਕਰਨੀ ਚਾਹੀਦੀ ਹੈ। ਨੰਬਰ ਚਾਰ, ਕਿਸੇ ਦੇ ਔਗੁਣ ਨੰਗੇ ਨਹੀਂ ਕਰਨੇ ਚਾਹੀਦੇ। ਕਿਸੇ 'ਚ ਕੋਈ ਵੀ ਕੋਈ ਜਾਂ ਕੋਈ ਪ੍ਰੋਬਲਮ ਹੈ ਜਾਂ ਕੋਈ ਦਿੱਕਤ ਹੈਗੀ ਹੈ, ਉਹ ਕਿਸੇ ਦੇ ਸਾਹਮਣੇ ਸ਼ੋਅ ਨਹੀਂ ਕਰਨਾ ਚਾਹੀਦਾ ਕਿਸੇ ਦੇ ਔਗੁਣ ਨੂੰ। ਜਾਂ ਕਹਿੰਦੇ ਨੇ ਕਿ ਕਿਸੇ ਕੋਲ ਕੋਲ ਕੋਈ ਸਮਰੱਥਾ ਨਹੀਂ ਹੈਗੀ ਹੈ ਅਤੇ ਅਸੀਂ ਉਸ ਵਿਅਕਤੀ ਦੀਆਂ ਥਾਂ ਥਾਂ 'ਤੇ ਬੁਰਾਈ ਕਰਦੇ ਹਾਂ, ਇਨਸਲਟ ਕਰਦੇ ਹਾਂ, ਬੇਇੱਜ਼ਤੀ ਕਰਦੇ ਹਾਂ, ਅਤੇ ਉਹ ਸਾਨੂੰ ਨਹੀਂ ਕਰਨੀ ਚਾਹੀਦੀ। ਅੱਗੇ ਨੈਕਸਟ ਹੈਗਾ ਪੰਜਵਾਂ, ਜੇ ਕਿਸੇ ਵਿਅਕਤੀ ਦਾ ਆਪਣੇ ਗੁਰੂ ਦੇ ਜਾਂ ਅਸੀਂ ਜਿਹਨੂੰ ਵੀ ਮੰਨਦੇ ਹਾਂ, ਉਹ ਇਨਸਾਨ ਜਿਹਨੂੰ ਵੀ ਮੰਨਦਾ ਹੈ, ਜੇ ਉਸ ਇਨਸਾਨ ਦਾ ਆਪਣੇ ਗੁਰੂ ਦੇ ਪ੍ਰਤੀ ਜਾਂ ਆਪਣੇ ਜੋ ਇਨਸਾਨ ਜਿਹਨੂੰ ਵੀ ਮੰਨਦਾ ਹੈ ਉਸ ਦੇ ਪ੍ਰਤੀ ਉਸ ਨੂੰ ਜੋੜਨਾ ਚਾਹੀਦਾ ਹੈ। ਛੇਵੀਂ ਦਇਆ, ਕਿਸੇ ਦੇ ਔਗੁਣ ਗੁਣ ਕੱਢ ਕੇ ਉਸਨੂੰ ਗੁਣਾਂ ਵੱਲ ਬਣਾ ਦੇਣਾ ਚਾਹੀਦਾ ਹੈ। ਸੱਤਵੀਂ ਦਇਆ, ਆਤਮਿਕ ਤਰੱਕੀ ਵਿੱਚ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਅੱਠਵੀਂ ਦਇਆ, ਕਿਸੇ ਨੂੰ ਸ਼ਮਾ ਕਰ ਦੇਣਾ ਚਾਹੀਦਾ, ਖਿਮਾ ਕਰ ਦੇਣਾ ਚਾਹੀਦਾ, ਮਾਫ ਕਰ ਦੇਣਾ ਚਾਹੀਦਾ। ਨੌਵੀਂ ਦਇਆ ਹੈਗੀ ਹੈ, ਕਿਸੇ ਨੂੰ ਰੂਹਾਨੀ ਸ਼ਕਤੀ ਮਿਲ ਜਾਏ ਤੇ ਫਿਰ ਉਸ ਇਨਸਾਨ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਸਤਿਕਾਰ ਕਰਨਾ ਚਾਹੀਦਾ ਹੈ। ਦਸਵੀਂ ਦਇਆ, ਕਿਸੇ ਨੂੰ ਮਨ ਕਰਕੇ ਵੀ ਦਇਆ ਕਰ ਸਕਦੇ ਹਾਂ ਅਸੀਂ। ਅੱਗੇ ਗਿਆਰ੍ਹਵੀਂ ਦਇਆ, ਕਿਸੇ ਕੋਲ ਦੁਨਿਆਵੀ ਜਾਂ ਦਰਗਾਹੀ ਵਿੱਦਿਆ ਹੋਵੇ। ਜੇ ਕਹਿੰਦੇ ਨਾ ਕਿ ਕਿਸੇ ਤੋਂ ਇਹੋ ਜਿਹੀਆਂ ਸ਼ਕਤੀਆਂ ਹੁੰਦੀਆਂ ਨੇ ਅਤੇ ਇਹੋ ਜਿਹੀਆਂ ਸ਼ਕਤੀਆਂ ਕਿਸੇ ਦੂਸਰੇ ਲਈ ਖਿਮਾ ਲਈ, ਮਾਫ ਮਾਫੀ ਲਈ ਯੂਜ਼ ਕਰਨੀ ਚਾਹੀਦੀ ਹੈ, ਵਰਤਣੀ ਚਾਹੀਦੀ ਹੈ। ਬਾਰ੍ਹਵੀਂ ਦਇਆ ਹੈਗੀ ਹੈ ਆਪਣੇ 'ਤੇ, ਆਪਣੇ 'ਤੇ ਵੀ ਦਇਆ ਕਰਨੀ ਚਾਹੀਦੀ ਹੈ। ਇਸ ਤੋਂ ਅੱਗੇ ਤੇਰ੍ਹਵੀਂ ਦਇਆ, ਆਪਣੇ ਗੁਰੂ ਦੀ ਵਰਦੀ ਪਾਉਣੀ ਚਾਹੀਦੀ ਹੈ। ਵਰਦੀ ਮਤਲਬ ਕਿ ਉਹਨਾਂ ਦਾ ਨਾਮ, ਸਿਮਰਨ, ਜਾਪ, ਜਿਹਨੂੰ ਵੀ ਅਸੀਂ ਮੰਨਦੇ ਹਾਂ। ਇਹ ਸੀਗੀਆਂ ਸਾਡੀਆਂ ਤੇਰਾਂ ਪ੍ਰਕਾਰ ਦੀ ਦਇਆ। ਇਸ ਤੋਂ ਅੱਗੇ ਅਸੀਂ ਨਿਊ ਟੌਪਿਕ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।